ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਬੀਤੇ ਸ਼ਨੀਵਾਰ ਦਸੰਬਰ ਸਤਾਈ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿਕਸਵਿਲ, ਲੋਂਗ ਆਈਲੈਂਡ, ਨਿਊਯਾਰਕ ਵਿਖੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਤਿੰਨ ਰੋਜ਼ਾ ਆਰੰਭੇ ਗਏ ਪਾਠ ਦੇ ਭੋਗ ਉਪਰੰਤ ਗੁਰੂ ਘਰ ਦੇ ਪ੍ਰਸਿੱਧ ਰਾਗੀ ਢਾਡੀ ਜਥਿਆਂ ਨੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ। ਸ਼ਾਮ ਦੇ ਦੀਵਾਨਾਂ ਦੀ ਸਮਾਪਤੀ ਗੁਰੂ ਸਾਹਿਬ ਜੀ ਦੀ ਪਾਲਕੀ ਉੱਪਰ ਫੁੱਲਾਂ ਦੀ ਵਰਖਾ ਨਾਲ ਹੋਈ। ਸੰਗਤਾਂ ਲਈ ਵਿਭਿੰਨ ਪ੍ਰਕਾਰ ਦੇ ਪਕਵਾਨਾਂ ਦੇ ਅਟੁੱਟ ਲੰਗਰ ਲਗਾਏ ਗਏ। ਦੱਸ ਦਈਏ, ਸਮੂਹ ਕਮੇਟੀ ਦੇ ਸੇਵਾਦਾਰਾਂ ਅਤੇ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਤੇ ਸਾਰੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸੰਗਤ ਨੂੰ ਹਾਜ਼ਰੀ ਲਗਾਉਣ ਦੀ ਅਪੀਲ ਕੀਤੀ ਗਈ।
ਹੁਣ ਤੱਕ ਕਿ ਉਹਨਾਂ ਨੇ ਕਿਹੜੇ ਕਿਹੜੇ ਕੌਤਕ ਕੀਤੇ। ਅੱਜ ਵੀ ਤੁਸੀਂ ਪਟਨਾ ਸਾਹਿਬ ਜਾਓ ਤੇ ਉਹਨਾਂ ਕੌਤਕਾਂ ਦੀ ਜਾਂ ਤਾਂ ਗੁਰਦੁਆਰੇ ਬਣੇ ਨੇ ਜਾਂ ਤਾਂ ਉਹਨਾਂ ਦੀ ਯਾਦਗਾਰ ਉੱਥੇ ਹੁਣ ਤੱਕ ਵੀ ਮੌਜੂਦ ਹੈ। ਭਾਈ ਨੰਦ ਲਾਲ ਜੀ ਜੋ ਗੁਰੂ ਸਾਹਿਬ ਦੇ ਹਮਕਾਲੀ ਸਨ ਔਰ ਉਹਨਾਂ ਨੇ ਗੁਰੂ ਸਾਹਿਬ ਦੀ ਸਿਫਤ ਸਲਾਹ ਵਿੱਚ ਬਹੁਤ ਹੀ ਕੁਝ ਲਿਖਿਆ ਹੈ। ਉਹ ਇੱਕ ਸ਼ੇਰ ਵਿੱਚ ਕਹਿੰਦੇ ਨੇ, ਖਜ਼ਾਨੇ ਹਰ ਗੰਜ ਗੁਰੂ ਗੋਬਿੰਦ ਸਿੰਘ, ਖਜ਼ਾਨੇ ਹਰ ਗੰਜ ਗੁਰੂ ਗੋਬਿੰਦ ਸਿੰਘ। ਜਿਸ ਤਰ੍ਹਾਂ ਕਿ ਭਾਈ ਸਾਹਿਬ ਦੱਸ ਰਹੇ ਸੀ ਕਿ ਉਹਨਾਂ ਨੇ ਸ਼ਿਵਦੱਤ ਦੀ ਰਾਣੀਆਂ ਨੂੰ ਅਤੇ ਹੋਰ ਕਈ ਇਹੋ ਜਿਹੇ ਜੋ ਵੀ ਗੰਜ ਸੀ, ਉਹਨਾਂ ਨੇ ਜੋ ਕੜੇ ਸੀ ਸੋਨੇ ਦੇ, ਉਹ ਗੰਗਾ ਦੇ ਭੇਟ ਕੀਤੇ ਸਨ। ਸੋ ਇਸੇ ਤਰ੍ਹਾਂ ਭਾਈ ਗੁਰਦਾਸ, ਭਾਈ ਨੰਦ ਲਾਲ ਜੀ ਕਹਿੰਦੇ ਨੇ, ਖਜ਼ਾਨੇ ਹਰ ਗੰਜ ਗੁਰੂ ਗੋਬਿੰਦ ਸਿੰਘ, ਮਰਹਮੇ ਹਰ ਰੰਜ ਗੁਰੂ ਗੋਬਿੰਦ ਸਿੰਘ। ਉਸ ਖਜ਼ਾਨਿਆਂ ਦਾ ਉਹਨਾਂ ਕੋਲ ਗੰਜ ਹੈ, ਭਰਪੂਰ ਖਜ਼ਾਨੇ ਸੀ ਔਰ ਹਰ ਰੰਜ ਦਾ, ਹਰ ਜਿਨ੍ਹਾਂ ਨੂੰ ਵੀ ਕੋਈ ਤਕਲੀਫ ਰੰਜ ਸੀ, ਉਹਨਾਂ ਦੀ ਮਰਹਮ ਗੁਰੂ ਗੋਬਿੰਦ ਸਿੰਘ ਸਨ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜੋ ਸਿੱਖ ਦੇ ਸਿੱਖ ਧਰਮ ਦੇ ਲਾਸਟ ਦਸਵੇਂ ਗੁਰੂ ਨੇ, ਉਹਨਾਂ ਦਾ ਜਨਮ ਹੋਇਆ ਸੋਲਾਂ ਸੌ ਛਿਆਸਠ ਵਿੱਚ ਔਰ ਉਹ ਇਸ ਦੁਨੀਆ ਤੋਂ ਉਹਨਾਂ ਨੇ ਜਦੋਂ ਜੋਤੀ ਜੋਤ ਸਮਾਇਆ ਸਤਾਰਾਂ ਸੌ ਅੱਠ ਸੀਗਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਦੇਣ ਸਿੱਖ ਧਰਮ ਨੂੰ ਬਹੁਤ ਹੈ। ਅਸੀਂ ਜਿੰਨਾ ਵੀ ਉਹਦਾ ਸ਼ੁਕਰਾਨਾ ਕਰੀਏ ਤਾਂ ਉਹ ਬੜਾ ਸਾਡੇ ਕੋਲ ਔਰ ਨੰਬਰ ਨਹੀਂ ਹੋਣਗੇ, ਉਹ ਲਫ਼ਜ਼ ਨਹੀਂ ਹੋਣਗੇ ਕਿ ਅਸੀਂ ਉਹਦਾ ਸ਼ੁਕਰਾਨਾ ਕਰ ਸਕੀਏ। ਸੋਲਾਂ ਸੌ ਨੜਿੰਨਵੇਂ ਵਿੱਚ ਉਹਨਾਂ ਨੇ ਸਿੱਖ ਸਾਜਨਾ ਕੀਤੀ, ਜੋ ਖਾਲਸਾ ਦਾ ਸਾਜਨਾ ਹੋਈ, ਜੋ ਇੱਕ ਬਹੁਤ ਬਹਾਦਰ ਕੌਮ ਦਾ ਜਨਮ ਹੋਇਆ, ਜੋ ਅੱਜ ਤੱਕ ਤੁਸੀਂ ਉਹਨਾਂ ਦੀ ਯੋਧਾਵਾਂ ਦੀ ਕਹਾਣੀਆਂ ਕਿਸੇ ਪਹੁੰਚੇ, ਜੋ ਅਸੀਂ ਉਹਨਾਂ ਦੇ ਉਸੀ ਪੰਜ ਕਕਾਰਾਂ ਦੇ ਨਾਲ ਆਪਣਾ ਜੀਵਨ ਬਤੀਤ ਕਰਦੇ ਹੈਗੇ ਹਾਂ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਹੁਤ ਜੰਗਾਂ ਲੜੀਆਂ ਮੁਗਲ ਸਲਤਨਤ ਦੇ ਅਗੇਂਸਟ, ਜੋ ਕੋਈ ਇੱਕ ਇਨਸਾਫ ਦੀ ਲੜਾਈ ਸੀ। ਉਹਨਾਂ ਨੇ ਸ਼ਮਸ਼ੇਰ ਧਰਮ ਦੀ ਧਰਮ ਦੀ ਰੱਖਿਆ ਵਾਸਤੇ ਨਹੀਂ ਉਠਾਈ, ਉਹਨਾਂ ਨੇ ਇਨਸਾਨੀਅਤ ਨੂੰ ਬਚਾਉਣ ਵਾਸਤੇ ਇਹ ਕੰਮ ਕੀਤਾ, ਜਿਸ ਵਿੱਚ ਉਹਨਾਂ ਨੇ ਆਪਣੇ ਫਾਦਰ ਅਤੇ ਚਾਰ ਸਾਹਿਬਜ਼ਾਦੇ ਉਹਨਾਂ ਦੇ ਬੇਟੇ ਇਸ ਇਸ ਇਨਸਾਫ ਦੀ ਲੜਾਈ ਵਿੱਚ ਸ਼ਹੀਦ ਹੋਏ। ਤੁਸੀਂ ਸੋਚੋ, ਧਰਮ ਇਸਲਾਮ ਦਾ ਜੋ ਜਨਮ ਹੋਇਆ, ਉਹ ਹੋਇਆ ਸੀ ਆਪਣੇ ਸਾਊਦੀ ਅਰੇਬੀਆ ਵਿੱਚ। ਪਰ ਜਦੋਂ ਉਹਨਾਂ ਦੇ ਫਾਲੋਅਰਸ ਨੇ ਇਹ ਠਾਣੀ ਕਿ ਅਸੀਂ ਸਾਰੀ ਦੁਨੀਆ ਨੂੰ ਮੁਸਲਮਾਨ ਬਣਾਉਣਾ ਹੈ, ਤੇ ਉਹਨਾਂ ਨੇ ਲੜਾਈਆਂ ਸ਼ੁਰੂ ਕੀਤੀਆਂ, ਕੰਟਰੀ ਤੋਂ ਕੰਟਰੀ ਗਏ, ਉਹਨਾਂ ਨੂੰ ਉਹਨਾਂ ਦਾ ਧਰਮ ਪਰਿਵਰਤਨ ਕੀਤਾ। ਉਸ ਧਰਮ ਪਰਿਵਰਤਨ ਦੇ ਵਿਚਕਾਰ ਨਾਲ ਨਾਲ ਉਹਨਾਂ ਦਾ ਜਿਤਨਾ ਕਲਚਰ ਸੀ, ਸਾਰਾ ਖਤਮ ਹੋ ਗਿਆ। ਅੱਜ ਅਗਰ ਤੁਸੀਂ ਕਿਸੇ ਵੀ ਇਸਲਾਮਿਕ ਕੰਟਰੀ ਜਾਓ, ਸਿਰਫ ਅਰਬਿਕ ਕਲਚਰ ਹੈਗਾ, ਜੋ ਉਹਨਾਂ ਦਾ ਆਪਣਾ ਐਂਸ਼ੀਅੰਟ ਕਲਚਰ ਸੀਗਾ ਉਹ ਕੋਈ ਵੀ ਨਹੀਂ ਹੈਗਾ। ਸੋਚੋ ਕਿ ਅਗਰ ਹਿੰਦੁਸਤਾਨ ਵਿੱਚ ਉਹ ਸਕਸੈਸਫੁਲ ਹੋ ਜਾਂਦੇ ਤੇ ਸ਼ਾਇਦ ਅੱਜ ਅਸੀਂ ਵੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬੈਠ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਅਸੀਂ ਉਸ ਉਸ ਦੇ ਰਾਹ ਤੇ ਨਹੀਂ ਹੋ ਸਕਦੇ ਸੀ।
ਤੇ ਨਾਲ ਨਾਲ ਜਦੋਂ ਧੰਨ ਧੰਨ ਗੁਰੂ ਅ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਉਹ ਸਭ ਤੋਂ ਵੱਡੀ ਦੇਣ ਹੈਗੀ, ਉਹ ਦੇਣ ਹੈਗੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ, ਜੋ ਉਹਨਾਂ ਨੇ ਸਾਡੇ ਵਾਸਤੇ ਲਾਸਟ ਗੁਰੂ ਤੇ ਲਿਵਿੰਗ ਗੁਰੂ ਦੇ ਹਿਸਾਬ ਦੇ ਨਾਲ ਉਹਨਾਂ ਨੇ ਇਹ ਸਾਡੇ ਵਾਸਤੇ ਸਥਾਪਨਾ ਕੀਤੀ, ਜੋ ਅੱਜ ਅੱਜ ਸਾਰੇ ਸਿੱਖ ਜਗਤ ਉਹਨਾਂ ਨੂੰ ਨਤਮਸਤਕ ਨਤਮਸਤਕ ਹੁੰਦਾ ਹੈ। ਮੈਂ ਆਈ ਹੋਈ ਸਾਰੀ ਸੰਗਤਾਂ ਦਾ ਧੰਨਵਾਦ ਕਰਨਾ ਜੋ ਪਿਛਲੇ ਹਫਤੇ ਪੂਰੇ ਗੁਰੂ ਘਰ ਵਿੱਚ ਸ਼ਹੀਦੀ ਗੁਰਪੁਰਬ ਸੀਗੇ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਇਸੇ ਤਰ੍ਹਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਸੀਗਾ। ਜਿਤਨੀ ਵਾਰ ਬਰਫ਼ ਵੀ ਹੋਣੇ ਦੀ ਬਾ- ਬਾਵਜੂਦ ਵੀ, ਠੰਡ ਹੋਣੇ ਦੇ ਬਾਵਜੂਦ ਵੀ ਇਸ ਗੁਰੂ ਘਰ ਵਿੱਚ ਸੰਗਤਾਂ ਬੜੀ ਸ਼ਰਧਾ ਪੂਰਨ ਨਾਲ ਹੁੰਮ ਹੁਮਾ ਕੇ ਆਈਆਂ ਨੇ। ਸਾਰੇ ਗੁਰਪੁਰਬਾਂ ਵਿੱਚ ਉਹਨਾਂ ਨੇ ਹਿੱਸਾ ਲਿੱਤਾ ਹੈਗਾ। ਦਾਸ ਆਪ ਸਭ ਜੀਆਂ ਦਾ ਧੰਨਵਾਦੀ ਹੈ। ਮੈਂ ਇਸੇ ਤਰ੍ਹਾਂ ਗੁਰੂ ਘਰ ਦੇ ਚੇਅਰਮੈਨ ਸਰਦਾਰ ਅਮ, ਸਰਦਾਰ ਦਿਆਲ ਸਿੰਘ ਵੋਰਾ ਜੋ ਇੱਥੇ ਬੈਠੇ ਹੋਏ ਨੇ, ਇਸੇ ਤਰ੍ਹਾਂ ਗੁਰੂ ਘਰ ਦੇ ਵਾਈਸ ਪ੍ਰੈਜ਼ੀਡੈਂਟ ਹਰਬੰਸ ਸਿੰਘ ਜੀ, ਸਾਰੀ ਸਮੂਹ ਕਮੇਟੀ, ਸੰਤੋਖ ਸਿੰਘ ਜੀ ਬਜਾਜ, ਗੁਰੂ ਘਰ ਦੇ ਸੇਵਾਦਾਰ, ਆਈ ਹੋਈਆਂ ਸਾਰੀ ਸੰਗਤਾਂ, ਕਿਉਂਕਿ ਆਪ ਲੋਗ ਆਪਣਾ ਦੇ ਸਹਿਯੋਗ ਬਗੈਰ ਕੁਝ ਵੀ ਨਹੀਂ ਹੋ ਸਕਦਾ। ਆਪ ਸਭ ਸਭ ਸਹਿਯੋਗ ਦਿੰਦੇ ਹੋ ਜੋ ਇਸ ਗੁਰੂ ਘਰ ਵਿੱਚ ਸਾਰੇ ਪ੍ਰੋਗਰਾਮ ਇਸੇ ਤਰ੍ਹਾਂ ਅੱਛੇ ਤਰੀਕੇ ਤੇ ਚੱਲਦੇ ਹੈਗੇ। ਦਾਸ ਆਪ ਸਾਰੀ ਸਾਰੀ ਸੰਗਤਾਂ ਦਾ ਧੰਨਵਾਦ ਕਰਦਾ ਹੈ। ਇਸੇ ਤਰ੍ਹਾਂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਹਿਲਾ ਨਵਾਂ ਸਾਲ ਆ ਰਿਹਾ। ਨਵਾਂ ਸਾਲ ਜੋ ਹੈਗਾ ਇੱਕ ਕ੍ਰਿਸਚਨ ਦਾ ਸਾਲ ਹੈਗਾ, ਬਟ ਅਸੀਂ ਜਿਸ ਕਲਚਰ ਵਿੱਚ ਰਹਿੰਦੇ ਹਾਂ ਉਸ ਕਲਚਰ ਨੂੰ ਅਸੀਂ ਅਡਾਪਟ ਕਰ ਲੈਂਦੇ ਹਾਂ। ਸਿੱਖੀ ਧਰਮ ਵਿੱਚ ਨਵਾਂ ਸਾਲ ਜਿਹੜਾ ਆਉਂਦਾ ਹੈ ਈਸਵੀ ਸਾਲ ਹੈਗਾ, ਸਿੱਖਾਂ ਦਾ ਨਹੀਂ ਹੈਗਾ, ਬਟ ਅਸੀਂ ਉਸ ਕਲਚਰ ਵਿੱਚ ਰਹਿੰਦੇ ਹਾਂ ਤੇ ਉਹਨੂੰ ਅਸੀਂ ਸੈਲੀਬ੍ਰੇਟ ਕਰਦੇ ਹਾਂ। ਤੇ ਜੇ ਸਭ ਨੂੰ ਪਤਾ ਹੈ ਥਰਟੀ ਫਸਟ ਦਸੰਬਰ ਨੂੰ ਇਸ ਗੁਰੂ ਘਰ ਵਿੱਚ ਦੋਨੋਂ ਟਾਈਮ ਪ੍ਰੋਗਰਾਮ ਰੱਖੇ ਗਏ ਨੇ, ਸਵੇਰੇ ਵੀ ਸ਼ਾਮ ਨੂੰ ਵੀ। ਸ਼ਾਮ ਦੇ ਪ੍ਰੋਗਰਾਮ ਸਵੇਰੇ ਪੰਜ ਵਜੇ ਤੋਂ ਲੈ ਕੇ ਤਕਰੀਬਨ ਸਾਢੇ ਬਾਰਾਂ ਵਜੇ ਵਜੇ ਤੱਕ ਹੋਣਗੇ, ਜਿਸ ਵਿੱਚ ਪੰਥ ਦੇ ਮਹਾਨ ਕੀਰਤਨੀ ਰਾਗੀ ਜਥੇ, ਢਾਡੀ ਜਥੇ ਆ ਕੇ ਹਿੱਸਾ ਲੈਣਗੇ। ਆਪ ਸਭ ਚਰਨਾਂ ਦੇ ਬੇਨਤੀ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਆਓ, ਆਪਣੇ ਦੋਸਤ ਮਿੱਤਰਾਂ ਨੂੰ ਲੈ ਕੇ ਆਓ, ਬਜ਼ੁਰਗਾਂ ਨੂੰ ਵੀ ਲੈ ਕੇ ਆਓ, ਨਵੇਂ ਸਾਲ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸੇ ਤਰ੍ਹਾਂ ਪਹਿਲੀ ਅ, ਜਨਵਰੀ ਨੂੰ ਵੀ ਜੋ ਇਸ ਗੁਰੂ ਘਰ ਵਿੱਚ ਸੰਤ ਅਨੂਪ ਸਿੰਘ ਜੀ ਦਾ ਕੀਰਤਨ ਹੋਏਗਾ ਦੁਪਹਿਰ ਦੇ ਟਾਈਮ ਤੇ। ਆਪ ਜੀਆਂ ਨੂੰ ਈਮੇਲ ਦੇ ਥਰੂ ਸਾਰਾ ਪ੍ਰੋਗਰਾਮ ਭੇਜਿਆ ਜਾਏਗਾ। ਜਿਨ੍ਹਾਂ ਜਿਨ੍ਹਾਂ ਦੀ ਈਮੇਲ ਨਹੀਂ ਹੈਗੀ, ਸਾਹਮਣੇ ਆਪਣਾ ਈਮੇਲ ਜ਼ਰੂਰ ਲਿਖਾ ਦੇਣ।
ਸਜੇ ਹਮ ਹੈ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਇਨਹੀ ਕੇ ਪ੍ਰਸਾਦ ਸੁਖ ਦਿਆ ਲਈ ਇਨਹੀ
ਸੀਗਾ। ਜੋ ਰਾਜੇ ਸਨ ਉਹ ਬੜੇ ਜ਼ਾਲਮੀ ਹੋ ਚੁੱਕੇ ਸਨ, ਜਿਹੜੇ ਕਿ ਪਰਜਾ ਨੂੰ ਤੰਗ ਪਰੇਸ਼ਾਨ ਕਰਦੇ ਸਨ ਤੇ ਅਗਿਆਨਤਾ ਦੇ ਹਨੇਰੇ ਵਿੱਚ ਸਾਰਾ ਸੰਸਾਰ ਡੁੱਬਿਆ ਹੋਇਆ ਸੀ। ਉਦੋਂ ਫਿਰ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਗੁਰੂ ਨਾਨਕ ਦੇਵ ਮਹਾਰਾਜ ਨੂੰ ਸੰਸਾਰ ਤੇ ਭੇਜਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਬਾਰੇ ਵੀ ਆਪਾਂ ਨੂੰ ਇਹੀ ਗਿਆਨ ਮਿਲਦਾ ਨਾ, ਫਿਰ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਪ੍ਰਗਟ ਹੋਏ, ਉਹ ਭੇਜੇ ਗਏ ਤੇ ਜੋਤ ਉਹਨਾਂ ਦੇ ਅੰਦਰ ਉਹੀ ਹੈ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਜੀ ਵਿੱਚ ਹੈ। ਤੇ ਗੁਰੂ ਨਾਨਕ ਦੇਵ ਜੀ ਉਹਨਾਂ ਵਿੱਚ ਜੋਤ ਕਿਹੜੀ ਹੈ? ਤੇ ਗੁਰਬਾਣੀ ਦਾ ਇਹ ਫੈਸਲਾ ਕਿ ਉਹ ਪ੍ਰਮਾਤਮਾ ਆਪ ਆਪਣਾ ਆਪ ਧਾਰ ਕੇ ਗੁਰੂ ਨਾਨਕ ਦੇ ਸਰੀਰ ਵਿੱਚ ਜੋਤ ਰੱਖ ਕੇ ਇਸ ਸੰਸਾਰ ਤੇ ਆਇਆ। ਗੁਰੂ ਨਾਨਕ ਮਹਾਰਾਜ ਜੀ ਉਸ ਪ੍ਰਮਾਤਮਾ ਦਾ ਰੂਪ ਹਨ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਤੇ ਆਏ, ਉਹਨਾਂ ਨੇ ਲੋਕਾਈ ਨੂੰ ਕੀ ਕੀਤਾ? ਉਸ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਿਆ। ਕਿਉਂਕਿ ਸਾਨੂੰ ਬਾਣੀ ਵਿੱਚੋਂ ਜਾਂ ਇਤਿਹਾਸਕ ਹਵਾਲੇ ਮਿਲਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਪਹਿਲਾਂ ਵੀ ਤਾਂ ਕਿਤਨੇ ਪੀਰ ਪੈਗੰਬਰ ਦੇਵੀ ਦੇਵਤੇ ਭੇਜੇ, ਪਰ ਇੱਥੇ ਆ ਕੇ ਜਿਹੜਾ ਉਹਨਾਂ ਦਾ ਮਕਸਦ
ਜ਼ਬਰ ਅਸਤ ਜ਼ਾਹਿਰ ਜ਼ਹੂਰ। ਅਰਬਾਬੇ ਦਹਿਰ ਹਮਚੋ ਹਾਜ਼ਰ ਹਜ਼ੂਰ। ਅਤਾ ਬਖਸ਼ ਓ ਪਾਕ ਪਰਵਰਦੀਗਾਰ। ਰਹੀ ਬਖਸ਼ ਰੋਜ਼ੀ ਦੇਹੋ ਹਰ ਦਿਆਰ। ਕੇ ਸਾਹਿਬੇ ਦਇਆਰ ਅਸਤ ਆਜ਼ਮ ਅਜ਼ੀਮ। ਕੇ ਹੁਸਨ ਜਮਾਲ ਅਸਤ ਰਾਜ਼ਕ ਰਹੀਮ। ਕੇ ਸਾਹਿਬੇ ਸ਼ਊਰ ਅਸਤ ਆਜਿਜ਼ ਨਿਵਾਜ਼। ਗਰੀਬ ਉਲ ਪਰਸਤ ਗਨੀ ਉਲ ਗੁਦਾਜ਼। ਸ਼ਰੀਅਤ ਪਰਸਤ ਫਜ਼ੀਲਤ ਮਆਬ। ਹਕੀਕਤ ਸ਼ਨਾਸ ਓ ਨਾਬੀ ਉਲ ਕਿਤਾਬ। ਕੇ ਦਾਨਿਸ਼।
ਸਦਾ ਜਗ ਮਾਏ, ਸਹਾਇ ਸਦਾ ਜਗ ਮਾਏ ਸਦਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।